ਇਸੋ ਲਈ ਦੀ ਖਬਰ ਬਟਾਲਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ ਕਿ ਬਟਾਲਾ ਦੇ ਉਮਰਪੁਰ ਇਲਾਕੇ ਦੇ ਵਿੱਚ ਛੜਕ ਤੋਂ ਲੰਘ ਰਹੀ ਗੈਸ ਪਾਈਪ ਫਟ ਗਈ ਜਿਸ ਕਰਕੇ 4 ਲੋਕ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਇੰਟਰਨੈਟ ਦੀ ਤਾਰ ਪਾਉਂਦੇ ਹੋਏ ਵੱਡਾ ਹਾਸਾ ਹੋਇਆ ਦੁਕਾਨ ਦੇ ਅੰਦਰ ਬੈਠੇ ਸਨ 4 ਲੋਕ ਅੱਗ ਲੱਗਣ ਕਰਕੇ 4 ਲੋਕ ਚਲਦੇ ਪੂਰੇ ਇਲਾਕੇ 'ਚ ਡਰ ਦਾ ਮਾਹੌਲ ਉੱਥੇ ਹੀ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਮਾਮਲੇ ਦੀ ਕੀਤੀ ਜਾ ਰਹੀ ਹੈ ਜਾਂਚ ਅਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਸ ਵੀ ਪੱਖ ਤੋਂ ਲਾਹ ਪ੍ਰਵਾਈ ਸਾਹਮਣੇ ਆਈ ਹੈ ਉਸ ਖਿਲਾਫ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਇਹ ਇਥੇ ਉਮਰਪੁਰ ਇਲਾਕੇ ਦੇ ਵਿੱਚ ਮਾਤਾ ਸੁਲਖਨੀ ਗੇਟ ਦੇ ਅੰਦਰਲੇ ਪਾਸੇ ਜਿਹੜਾ ਸਿਲੀ ਨੂੰ ਜਾਂਦਾ ਇਲਾਕਾ ਉੱਥੇ ਗੈਸ ਪਾਈਪ ਕਿਤੇ ਲੀਕ ਹੋ ਕੇ ਤੇ ਦੁਕਾਨ ਤੇ ਤਰੀਕੇ ਤੋਂ ਦੁਕਾਨ ਉੱਤੇ ਉਥੋਂ ਰਾਗੀਰ ਇੱਕ ਜਖਮੀ ਹੋਇਆ। ਉਥੇ ਅਸੀਂ ਇੱਥੇ ਆਏ ਸੀ ਰੇਟਲ ਵਾਲੇ ਇੱਥੇ ਖੋਦ ਰਹੇ ਸੀ 파ਇਪ ਜਦੋਂ ਉਹਨਾਂ ਦੀ ਆਪਣਾ ਵਰਕ ਚੱਲ ਰਿਹਾ ਸੀ। ਸ਼ਾਇਦ ਉਹਨਾਂ ਵੀ ਕਿਤੇ ਡ੍ਰਿਲ ਕਰਦੇ ਹੋਏ ਜਿਸ ਤਰ੍ਹਾਂ 파ਇਪ ਤੋਂ 파ਇਪ ਅੱਗੇ ਜਾਂਦਾ ਉਹਨਾਂ ਨੇ। ਉਹ ਡ੍ਰਿਲ ਕਰਦੇ ਕਿਤੇ ਉਹ 파ਇਪ ਨੂੰ ਜਿਹੜੀ ਗੁਜਰਾਤ ਗੈਸ ਵਾਲਿਆਂ ਦੀ 파ਇਪ ਤੋਂ ਨੀਚੇ ਜਾਂਦੀ ਆ ਉਹਨੂੰ ਕਿਤੇ ਹਿੱਟ ਕਰ ਗਈ ਆ ਉਥੋਂ ਲੀਕ ਕਰ ਗਈ। ਜਿਹੜੀ ਦੁਕਾਨ ਦੇ ਲੱਗੇ ਹੋਇਆ ਇਨਸੀਡੈਂਟ ਉਥੇ ਸਾਹਮਣੇ ਸੀਵਰ ਦਾ ਵੀ ਕੋਹਲ ਹੈਗਾ। ਸੀਵਰ ਕਮ ਜਿਹੜੀ ਆਪਣੀ ਡਰੇਨੇਜ ਦਾ ਹੈਗਾ। ਕਿਤੇ ਉਥੋਂ ਪਾਈਪ ਕਿਤੇ ਰਿਸਦੀ ਰਹੀ ਹੈ ਦੁਕਾਨ ਦੇ ਅੰਦਰ ਏਸੀ ਸੀ ਪਤਾ ਨਹੀਂ ਫਿਰ ਹੁਣ ਕਿਸ ਤਰੀਕੇ ਨਾਲ ਉਸ ਬਾਕੀ ਦੁਕਾਨ ਸਪੈਸ਼ਲ ਨੂੰ ਉਹਨੂੰ ਹਿੱਟ ਕੀਤਾ ਤੇ ਅੰਦਰ ਦੁਕਾਨ ਤੇ ਕਾਫੀ ਤਬਾਹ ਹੀ ਹੋ ਗਈ ਹੈ ਏਸੀ ਨੂੰ ਅੱਗ ਲੱਗ ਗਈ ਅੰਦਰ ਹਾਰਡਵੇਅਰ ਦੀ ਦੁਕਾਨ ਸੀ ਤੇ ਉਹਦਾ ਕਾਫੀ ਨੁਕਸਾਨ ਆਇਆ ਤੇ ਨਾਲ ਉਹ ਜਿਹੜਾ ਉਹਨਾਂ ਦਾ ਦੁਕਾਨ ਮਾਲਕ ਸੀ ਉਹਨੂੰ ਵੀ ਕਾਫੀ ਸੀਰੀਸ ਜਿਹੜੇ ਇੰਜਰਡ ਹੈ ਤੇ ਦੋ ਬੱਚੇ ਵੀ ਨੇ ਤੇ ਇੱਕ ਉਥੇ ਕੋਈ ਆਪਣਾ ਕੋਈ ਪ੍ਰਵਾਸੀ ਉਥੇ ਆਪਣੀ ਕੋਈ ਕੁਰਸੀ ਰਿਪੇਅਰ ਕਰਵਾਉਣ ਆਇਆ ਸੀ ਕੋਈ ਇੱਕ ਦੁਕਾਨਦਾਰ ਤੇ ਦੋ ਬੱਚੇ ਨੇ ਬੱਚੇ ਤਾਂ ਲੱਤਾਂ ਤੇ ਹੈਗੇ ਨੇ ਪਰ ਜਿਹੜਾ ਦੂਸਰਾ ਪ੍ਰਵਾਸੀ ਹੈ ਉਹਦੇ ਵੀ ਸਰੀਰ ਦੇ ਅਲੱਗ-ਅਲੱਗ ਅੰਗਾਂ ਤੇ ਜਿਹੜਾ ਦੁਕਾਨਦਾਰ ਹੈ ਦੁਕਾਨਦਾਰ ਦਾ ਥੋੜਾ ਜਿਆਦਾ ਬੰਨਾਂ ਦੀ ਹੈ ਉਸੇ ਵਾਲਾ ਹਸਪਤਾਲ ਆ ਗਏ ਪਤਾ ਲੱਗਾ ਕਿ ਸ਼ਾਇਦ ਇਗਨੋਰ ਰੈਫਰ ਵੀ ਕੀਤਾ ਉਸੇ ਵਾਲਾ ਹਸਪਤਾਲ ਜਾ ਕੇ ਤੇ ਅਸੀਂ ਦੇਖਦੇ ਆਂ ਤੇ ਉਸ ਤੋਂ ਬਾਅਦ ਵਿੱਚ ਜਿਹੜੇ ਇਹਨਾਂ ਦੇ ਡਿਪਟੀ ਡਾਇਰੈਕਟਰ ਆ ਆਨੰਦਾ ਆ ਗਏ ਨੇ ਉੱਥੇ ਉਹ ਇਹਨਾਂ ਨੇ ਆਪਣਾ ਜਿਹੜੀਆਂ ਪਾਈ ਪਈ ਹੈ ਦੋਵੇਂ ਮੁੱਖਿਆਂ ਤੋਂ ਜਿਹੜੇ ਇਹਨਾਂ ਦੇ ਸੱਜੇ ਨਾਲ ਉੱਥੋਂ ਪਾਈਪਾਂ ਦਾ ਉਹ ਵਾਲਵ ਉਹਨਾਂ ਨੇ ਬੰਦ ਕਰਤੇ ਨੇ ਐਚ ਡੀ ਡੀ ਮਸ਼ੀਨ ਮੰਗਾ ਕੇ ਤੇ ਉਹ ਪ੍ਰੈਸ ਕਰਦੇ ਨੇ ਕਿ ਵਿੱਚੋਂ ਪਾਈਪ ਚੋਂ ਗੈਸ ਕਿੱਥੋਂ ਲੀਕ ਕਰ ਰਹੀ ਆ ਉਹਨੂੰ ਫਿਰ ਬਾਅਦ ਵਿੱਚ ਉਹ ਰিস্টੋਰ ਕਰਨਗੇ ਇਹੋ ਜਿਹਾ ਤੇ ਟੂ ਆਊਟ ਲਗਭਗ ਇੰਡੀਆ ਇਹੋ ਪ੍ਰੋਸੈਸ ਹੈਗਾ ਪ੍ਰੋਸੀਜਰ ਇਹ ਹੋਈ ਆ ਕਿ ਪਹਿਲੇ ਇਹ ਜਿੱਥੇ ਵੀ ਵਰਕ ਅੰਦਰ ਰੌਣਕ ਚੱਲਣਾ ਹੁੰਦਾ ਹੈ ਕਿ ਦੂਸਰੇ ਡਿਪਾਰਟਮੈਂਟ ਨੂੰ ਤਾਂ ਦੱਸਦੇ ਨੇ ਗੁਜਰਾਤ ਗੈਸ ਵਾਲਿਆਂ ਨੂੰ ਵੀ ਇਹਨਾਂ ਨੇ ਦੱਸਿਆ ਕਿ ਇਹ ਵਾਲਾ ਪਾਈਪ ਉਹ ਵੀ ਆਪਣਾ ਪਹਿਲੇ ਹੋਲ ਦੇਖਦੇ ਨੇ ਉਹਨਾਂ ਨੇ ਪਿੱਟ ਵੀ ਬਣਾਏ ਨੇ ਕਿ ਉੱਥੇ ਦੇਖਦੇ ਨੇ ਕਿ ਇਹ ਸੇਫ ਹੈ ਇਹ ਰਸਤਾ ਬੇਸਿਕਲੀ ਜਿਹੜੀ ਡ੍ਰਿਲ ਮਸ਼ੀਨ ਹੈ ਕਿ ਸਿੱਧੀ ਜਾਂਦੀ ਆ ਤੇ ਇਨ ਕੇਸ ਜੇਕਰ ਉਹ ਰਸਤੇ ਦੇ ਵਿੱਚ ਕਿਤੇ ਅਨਗਿਆਲੀ ਦੇ ਨਾਲ ਜਾਂ ਮੈਲ ਫੰਕਸ਼ਨਿੰਗ ਕਰਕੇ ਮਸ਼ੀਨ ਦੀ ਕਰਕੇ ਉਹ ਅਲੱਗ ਪਾਈਪ ਨੂੰ ਛੂ ਗਈ ਹੋਵੇ ਤੇ ਪਾਈਪ ਰਿਸਾਬ ਹੋ ਗਿਆ ਤੇ ਉੱਥੋਂ ਕਿਤੇ ਇਨੀਸ਼ੀਅਲ ਕਿਤੇ ਹੋਈ ਆ ਤੇ ਹਰ ਉਹਦੇ ਨਾਲ ਅੱਗ ਫੱਟੇ ਨੇ ਉਹ ਸੱਚ ਨਹੀਂ ਹੈਗੀ ਗੁਜਰਾਤ ਕੇ ਐਸ ਦਾ ਜਿਹੜਾ ਬਾਕੀ ਕੰਮਤ ਕੋਲ ਤੇ ਇੰਡੀਆ ਹੀ ਚੱਲਦਾ ਤੇ ਪੰਜਾਬ ਵਿੱਚ ਕਾਫੀ ਜਗ੍ਹਾ ਆ ਗਿਆ ਬੜਾ ਸੇਫ ਹੈ ਕਿ ਇਸ ਤਰੀਕੇ ਦੇ ਆਮ ਤੌਰ ਤੇ ਇਨਸੀਡੈਂਟ ਦੇਖਣ ਚ ਨਹੀਂ ਆਉਂਦੇ ਪਰ ਜੋ ਮੈਂ ਸੁਣਿਆ ਕਿ ਮੇਰੇ ਵੀ ਤੁਸੀਂ ਵੀ ਇਹੋ ਦੇਖਿਆ ਹੋਣਾ ਕਿ ਸਾਡੇ ਦੇ ਨੋਟਿਸ 'ਚ ਪਹਿਲੀ ਵਾਰ ਇਸ ਤਰੀਕੇ ਦਾ ਇਨਸੀਡੈਂਟ ਆਇਆ ਹੁਣ ਕਿੱਥੇ ਨਾ ਕਿਤੇ ਕਿਸੇ ਦੀ ਅਣਗਹਿਲੀ ਜ਼ਰੂਰ ਹੈਗੀ ਇਹਦੇ ਠੀਕ ਰਹੀ ਸੀ ਉਹਨਾਂ ਦੇ ਵਰਕਰਸ ਕੰਮ ਕਰ ਰਹੇ ਸੀਗੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਨੂੰ ਤੇ ਜਿਹੜਾ ਕਸੂਰ ਹੋਏਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਈਗੀ ਸਰ ਕੀ ਹਿੰਦਕ ਸਾਹਮਣੇ ਆਇਆ ਕਿ ਨੈਗਲੀਜੈਂਸੀ ਕੀ ਹੈ ਵਾ ਹੈ ਤੇ ਨੈਗਲੀਜੈਂਸ ਪਰ ਮੈਂ ਫਸਾਈ ਇਹ ਹੀ ਸਾਹਮਣੇ ਆਇਆ ਕਿ Airtel ਵਾਲੇ ਕੰਮ ਕਰ ਰਹੇ ਸੀਗੇ ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਕੋ ਪਰਮਿਸ਼ਨ ਹੈ ਕੀ ਉਹਨਾਂ ਨੇ ਸੇਫਟੀ ਦਾ ਪੂਰਾ ਆਪਣਾ ਇੰਤਜ਼ਾਮ ਕੀਤਾ ਸੀਗਾ ਤੇ ਗੁਜਰਾਤ ਗੈਸ ਨਾਲ ਉਹਨਾਂ ਨੇ ਟਾਈਅਪ ਆਪਣਾ ਕੀਤਾ ਸੀ ਕਿ ਨਹੀਂ ਕੀਤਾ ਸੀ ਇਹਨਾਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਤੇ ਜੋ ਵੀ ਨਿਯਮ ਅਨਸਾਰ ਕਾਰਵਾਈ ਹੋਏਗੀ ਤੇ ਕੁਸੂਰਵਾਰ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਬਕਾਇਦਾ ਇੰਜਰਡ ਚਾਹ ਦੇ ਨਾਲ ਕਿੱਥੇ ਜਾ ਰਹੇ ਹਾਂ ਹਾਂਜੀ ਅਸੀਂ ਉੱਥੇ ਹੀ ਜਾ ਰਹੇ ਹਾਂ ਮੈਂ ਤੇ ਡੀਐਸਪੀ ਸਾਹਿਬ ਸਿਵਲ ਹਸਪੀਟਲ ਹੀ ਜਾ ਰਹੇ ਹਾਂ ਤੇ ਉਹਨਾਂ ਦਾ ਦੇਖਦੇ ਹਾਂ ਕਿ ਜੋ ਬੈਸਟ ਟਰੀਟਮੈਂਟ ਹੋਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਸਰ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜਿਹੜੇ ਉਮਰਪੁਰੇ ਕੋਈ ਪਾ ਇਬਨ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀਗਾ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋ ਆਏ ਨੇ ਇੱਥੇ ਯੂਰਪੋਟੇਲ ਡਿਪਾਰਟਮੈਂਟ ਅ ਇੱਥੇ ਟੋਟਲ ਚਾਰ ਪੇਸ਼ੈਂਟ ਸੀਗੇ ਅ ਇੱਥੇ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰੋਕਸੀਮੇਟ ਹਾਂਜੀ ਸਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਇੱਕ ਜਿਹੜਾ ਜਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ ਲੈਂਗਸ ਰਾਈਟ ਪੈਰ ਜਿਹੜਾ ਸੀਗਾ ਪੂਰਾ ਔਰ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂ ਜੀ ਰੈ퍼 ਇੱਕ ਧਿਆਨ ਰੈ퍼 ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈ퍼 ਸੀਗੇ ਹਾਂ ਜੀ ਬਿਲਕੁਲ ਮੈਂ ਆਪ ਜੀ ਨੂੰ ਦੱਸਦਾ ਕਿਵੇਂ ਹੈ ਕਿ ਇਹ ਅੰਦਰ ਬੈਠੇ ਪੰਜਾਂ ਨੇ ਜਿਹੜਾ ਇਹਨਾਂ ਚੱਲਦਾ 2500 ਰੁਪਏ ਨੇ ਤੇ ਬੈਠੇ ਆ ਇੱਕ ਕੁਰਸੀ ਕੋ ਸੱਤ ਲਾਟ ਵਾਲਾ ਕੁਰਸੀ ਅੰਦਰ ਕਰਦੇ ਆਂ ਅੰਦਰ ਹਾਂ ਇਹ ਚੰਨੀਆਂ ਨੇ ਬੈਠੇ ਆ ਉਹ ਬਾਹਰ ਗੈਸਟ ਆਗਮਨ ਤੋਂ ਬਾਅਦ ਇਹਨਾਂ ਗੁਜ਼ਰ ਆ ਗਿਆ ਸਾਰੇ ਉਹਨਾਂ ਦੀ ਗਿਸਤ ਨਹੀਂ ਹੋ ਗਈ ਏ ਬਾਹਰ ਸੀਵਨ ਦਾ ਟੱਕਣ ਜਾਈ ਵਿਖੇ ਖਣ ਅਜੰਤਰ ਬਠਾ ਇੱਕ ਦਮ ਪਤਾ ਲੱਗੀ ਸਮਝ ਲੱਗੀ ਇੱਕਦਮ ਅੱਗੇ ਮੌਨ ਪਾ ਲਈ ਆਈ ਕਿ ਕੰਮ ਆੜਾ ਤਾਂ ਖਾਣਾ ਉਹ ਕਰਨਾ ਪੈਗਾ ਤੇ ਉਹ ਗਿਆ ਸਮਝ ਲੱਗੀ ਕਿ ਭੱਜੀਆਂ ਬਾਗ ਵਿੱਚ ਨੇ ਚਾਏ ਜਾਣੇ ਮੁੰਡੇ ਨੂੰ ਪਾਣੇ ਪਹੁੰਚੋ ਕਿ ਲਗਾ ਤੇ ਲਿਆ ਬਾਹਰੋਂ ਭੱਜੀਆਂ ਤੇ ਪੈਰ ਲਾਣਾਂ ਲਈ ਗਿਆ ਸ਼ਕਤੀ ਉਹ ਰੰਗ ਜਿਹੜਾ ਇੰਟਰਨੈਟ ਮਾਣੇ ਰਿਹਾ ਟੈਪ ਆਉਂਦੇ ਉਹਨਾਂ ਨੇ ਪੈਰ ਗਿਆ ਸ਼ਕਤੀ ਉਹਨਾਂ ਦਾ ਪਾਣੀ ਦੇ ਉਹਨਾਂ ਟੈਪ ਵੀ ਪੂਰਾ ਗਿਆ ਸ਼ਕਤੀ ਤੇ ਆ ਵੀ ਦੁਕਾਨਦਾਰ ਤੋਂ ਜੰਮ ਰਹੀ ਜਖਮੀ ਕੋ ਨਹੀਂ ਜਿਆ ਕੋ ਨਹੀਂ ਉਹਨੇ ਟੂਨਾ ਉਹਦੇ ਉੱਤਰ ਤੱਕ ਚਲੀ ਗਈ ਅੰਦਰ ਅੱਗੇ ਵਾੜੀ ਅੰਦਰ ਜਾ ਕੇ

ਤੇ ਉਹ ਕੰਨੀ ਦਾ ਬਰਗਰ ਨਾਲ ਹੀ ਇਹਨੂੰ ਵੇਖਿਆ ਜੇ ਪੜਲ ਪੜਲ ਜਾਗੇ ਤੂੰ ਵੀ ਅੱਗੇ ਪੜਿਆ ਜਾਗੇ ਉੱਥੇ ਮਾਰਾ ਗੈਸ ਪਾਰੇ ਅੰਦਰ ਅੰਦਰ ਤੇ ਠੀਕ ਹੈ ਜੀ ਗੈਸ ਪਾਰੇ ਨੇ ਉਹ ਲਿਫਾਉਂਦੇ ਪੈ ਨੇ ਅੰਡਰਗਰਾਊਂਡ ਸਾਡੀ ਦੁਕਾਨ ਦੇ ਲੱਗ ਤਾਕਾਰ ਜੀ ਗੈਸ ਪੱਕੀ ਹੈ ਗਿਆ ਸਾਡੀ ਉੱਥੇ ਇੱਕ ਜਿਹੜਾ ਗਟਰ ਇਹੜਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਹੁੰਦਾ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਤੁਹਾਡੀ ਜਿਹੜੀ ਗੈਸ ਲੀਕ ਹੋ ਗਈ ਵੀ ਜਾਂ ਗੈਸ ਬਲਦਾ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਨੇ ਉਹ ਮੋੜ ਦੇ ਸਾਹਮਣੇ ਬੰਦਿਆ ਤੇ ਬੰਦਾ ਭੜਖਾਏਗਾ ਜਿੰਨਾ ਕਿ ਕੋਈ ਗਰਮੀ ਹੈ ਉਹਦੇ ਤੇ ਨਰ ਗਿਆ ਨਾ ਭਾਈ ਬਾਦ ਬੰਦ ਕਰ ਦਿਓ ਹਾਂਜੀ ਚਾਰ ਜੀ ਕੀ ਕਰਦੇ ਤੁਸੀਂ ਉਹ ਦੁਕਾਨੇ ਜਿਹੜੇ ਉਹ ਰਿਸ਼ਵਰ ਅਗਰ왈 ਦੀ ਦੁਕਾਨ ਸਾਡੀ ਆਪਣੀ ਹੈ ਕਰਾਈ ਦਿੱਤੀ ਹੋਈ ਹੈ ਤੇ ਉਹਲੇ ਨਾਮ ਤੇ ਬੈਜੀ ਦਾ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਛਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਹੋ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਤੋਂ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਮੇਰਾ ਨਾਮ ਜਫਰ ਅਲੀ ਕੀ ਹੋਇਆ ਜੀ ਸਰ ਮੈਂ 쿠ਰਤੀਆ ਕੰਮ ਕਰ ਰਿਹਾ ਦੁਕਾਨ ਵਿੱਚ पता नहीं क्या हुआ या, वो पैप फट गया पता नहीं क्या हुआ गैस का गैस का पैप फट गया आग आ गई अंदर उसमें सारे जल गए ये काम करता हूँ सर क्या करता हूँ नहीं सर मैं मैं परदेसी बंदा हूँ अपना काम करता हूँ घूम फिर के